ਦੇ ਵਿੱਚ ਜਾਂ
ਮਨਜੋਤ ਬਾਈ,
ਜਾ ਰਿਹਾ ਹੋਰ।
ਬਾਬਾ ਜੀ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਸੀਂ ਯਾਰ ਸਾਥ ਦੇਣ ਲਈ ਆਏ ਆ।
ਨਾ ਨਾ ਬਾਈ, ਨਹੀਂ ਨਹੀਂ, ਵੱਡੇ ਭਾਈਆਂ ਦਾ ਧੰਨਵਾਦ।
ਇਹਨਾਂ ਲੋੜਵੰਦਾਂ ਲਈ ਜਿਹੜੇ ਜਿਹੜੇ ਵਿਚਾਰੇ ਇਸ ਟਾਈਮ ਪਾਣੀ ਦੇ ਖਿਲਾਫ ਬਾਈ ਕਿੰਨੇ ਕਿੰਨੇ ਦਸ ਦਸ ਫੁੱਟ ਦੇ ਪਾਣੀ 'ਚ ਬੈਠੇ, ਇੱਧਰ ਕੋਈ ਪਹੁੰਚ ਹੀ ਨਹੀਂ ਰਿਹਾ।
ਬਹੁਤ ਬਹੁਤ ਬੁਰਾ ਹਾਲ ਆ ਬਾਈ, ਬਹੁਤ ਜ਼ਿਆਦੇ।
ਇਹ ਰਤਨ ਬਾਈ ਨੇ ਆਪਾਂ ਨੂੰ ਦੱਸਿਆ ਤਾਂ ਇਸ ਤਰ੍ਹਾਂ ਇਹਨੇ ਤਾਂ ਸਾਨੂੰ ਵੀ ਨਹੀਂ ਸੀ ਪਤਾ ਲੱਗਣਾ ਜੇ ਬਾਈ ਨਾ ਦੱਸਦਾ।
ਜੀ ਬਾਈ। ਓਕੇ ਜੀ।
ਇੱਧਰ ਕੋਈ ਪਹੁੰਚਦਾ ਹੀ ਨਹੀਂ ਯਾਰ ਬਾਈ, ਬਾਰਡਰ ਬਿਲਕੁਲ ਲਾਗੇ ਤਾਰਾਂ ਆ।
ਹਾਂ ਸਾ ਜੀ, ਸਾਡੀ ਵੀ ਸਵੇਰੇ ਗਿੱਲ ਰੌਂ ਤੇ ਬਾਈ ਨਾਲ ਗੱਲ ਹੋਈ ਜੀ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਬਾਈ ਹੁਣੇ ਇੱਥੇ ਆਏ ਵੇ ਆ, ਪਾਲ ਬਾਈ, ਮ- ਮਨਜੋਤ ਬਾਈ ਤੇ ਰਤਨ ਬਾਈ ਹੁਣੇ, ਕਹਿੰਦੇ ਵੀ ਉਧਰ ਤਾਂ ਸਾਰੇ ਹੀ ਚੱਲ ਗਏ ਜੀ, ਇੱਧਰ
ਪਾਣੀ ਸਾਰਾ ਹੀ ਇੱਥੇ ਰਿਹਾ ਗੁਲਾਬ, ਪਾਣੀ ਪਾਣੀ ਸਾਰਾ ਸਤਲੁਜ ਦਾ ਇੱਥੇ ਆ ਰਿਹਾ, ਇੱਥੇ ਆਉਣਾ।
ਇਹ ਇਹ ਰਤਨ ਬਾਈ, ਤੁਸੀਂ ਕੀ- ਕੀ ਕਹਿੰਦੇ ਜੀ? ਕਹਿੰਦੇ ਇੱਥੇ ਬਾਰਡਰ ਨੇੜੇ ਹੈਗਾ।
ਬਾਰਡਰ ਨੇੜੇ ਆ, ਸਿਰਫ ਇੱਥੋਂ ਮੰਨ ਕੇ ਚੱਲੋ ਇੱਕ ਕਿਲੋਮੀਟਰ, ਡੇਢ ਕਿਲੋਮੀਟਰ ਬਾਰਡਰ ਆ।
ਓਕੇ ਜੀ।
ਠੀਕ ਹੈ, ਉਹ ਪਰਲੇ ਬੰਨੇ ਆ ਜੇ ਦਰਿਆ ਆ, ਤਾਂ ਡਰੇਨ ਜਾਂਦੀ ਆ, ਸਾਰਾ ਸਤਲੁਜ ਦਾ ਪਾਣੀ ਆ ਸਾਰਾ। ਤੇ ਹਰੇ ਅੱਜ ਮੰਨ ਲਓ ਹਰੀਕਿਆਂ ਤੋਂ ਛੱਡਿਆ ਗਿਆ ਜ਼ਿਆਦਾ ਪਾਣੀ, ਤੇ ਉਹ ਕੱਲ੍ਹ ਨੂੰ ਆਥਣ ਤੱਕ ਪਹੁੰਚੂਗਾ।
ਓਕੇ ਜੀ। ਜੀ ਬਾਈ।
ਪੂਰਾ ਹਾਈ ਅਲਰਟ ਤੇ ਆ ਬਾਈ, ਬਹੁਤ ਔਖਾ ਹੈਗਾ। ਕੱਲੇ ਕੱਲੇ ਘਰ ਆ, ਤੇਰਾਂ ਪਿੰਡ ਆ, ਬਿਲਕੁਲ ਟੁੱਟ ਚੁੱਕੇ ਨੇ ਇਹ। ਰਾਸ਼ਨ ਪਹੁੰਚ ਗਿਆ। ਹੁਣ ਕੱਲ ਇੱਕ ਡੇਢ ਸਾਲ ਦੇ ਬੱਚੇ ਨੂੰ ਅਸੀਂ ਰੈਸਕਿਊ ਕਰਕੇ ਲੈ ਕੇ ਆਏ ਬਾਈ ਹੁਣੇ।
ਜੀ।
ਉਹਨਾਂ ਨੇ ਪਤਾ ਕੀ ਕਿਹਾ?
ਹਾਂਜੀ।
ਮੈਂ ਕਿਹਾ ਜੀ ਤੁਸੀਂ ਪਹਿਲਾਂ ਨਹੀਂ ਨਿਕਲੇ ਵੀਹ ਦਿਨਾਂ ਦੇ।
ਜੀ। ਹਾਂਜੀ।
ਕਹਿੰਦੇ ਬਾਈ ਜੀ ਕਿਸ਼ਤੀ ਨਹੀਂ ਆਈ ਮੋਟਰ ਵਾਲੀ, ਦੂਜੀ ਕਿਸ਼ਤੀ ਉਹ ਝੱਲ ਮਾਰਦੀ ਉਹ ਡੁੱਬ ਗਈ। ਸਰਪੰਚ ਉਦੋਂ ਕੱਢਿਆ ਮਸਾਂ ਉਹਨਾਂ ਨੇ, ਉਹ ਟੇਢੀ ਹੋ ਗਈ ਵਿੱਚੋਂ ਬਾਈ। ਰਿਐਲਿਟੀ ਹੁਣ ਕੱਲੇ ਕੱਲੇ ਘਰ ਆ, ਉਹ ਬਾਰਡਰ ਉਹ ਆ ਗਿਆ ਲੈ, ਉੱਥੇ ਬਾਰਡਰ ਆ, ਕੱਲੇ ਕੱਲੇ ਘਰ ਨੇ, ਕੱਲੇ ਕੱਲੇ ਘਰ ਆ।
ਹੂੰ।
ਲਾਸਟ ਪਿੰਡ ਨੇ ਉਹ ਜਿਹੜਾ ਨਿਸ਼ਾਨ ਸਾਹਿਬ ਦੀਂਦਾ ਹੈਗਾ, ਲਾਸਟ ਪਿੰਡ।
ਓਏ ਹੋਏ।
ਇਹ ਗੁਰੂ ਸਾਹਿਬ ਦੇ ਸਰੂਪ ਲੈ ਕੇ ਗਿਆ ਜੀ।
ਹਾਂ, ਗੁਰੂ ਸਾਹਿਬ ਦੇ ਸਰੂਪ
ਅੱਛਾ ਜੀ, ਇੱਥੋਂ ਗੁਰੂ ਸਾਹਿਬ ਦੇ ਸਰੂਪ।
ਦੋ ਹਾਂਜੀ, ਉਹ ਦੋ ਗੁਰੂ ਘਰ ਦੇ ਵਿੱਚ ਬੇਅਦਬੀ ਹੋ ਰਹੀ ਆ, ਨੰਗੇ ਸਿਰ ਫਿਰ ਰਹੇ ਨੇ, ਉਹਨਾਂ ਦੀ ਮਜਬੂਰੀ ਬਣ ਗਈ ਜੀ।
ਹਾਂ, ਅੱਛਾ ਜੀ।
ਮਜਬੂਰੀ ਬਣ ਗਈ ਵੀ, ਮਜਬੂਰੀ ਬਣ ਗਈ।
ਵੋਟਾਂ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਕੱਲ ਲੈ ਕੇ ਆਏ ਜੀ।
ਓਕੇ।
ਕੱਲ ਬਣ ਗਏ। ਉਹਨਾਂ ਨੂੰ ਅਸੀਂ ਪੁੱਛਿਆ ਵੀ ਕੱਢੇ ਨਹੀਂ, ਉਹ ਕਹਿੰਦੇ ਬਈ ਸਾਡੇ ਕੋਲੇ ਰਾਸ਼ਨ ਆਉਂਦਾ, ਉਹਦੀ ਨਾਲ ਦੀ ਨਾਲ ਵੋਟ ਮੁੜ ਜਾਂਦੀ ਆ, ਕਿਉਂਕਿ ਵੋਟਾਂ ਥੋੜੀਆਂ ਸੀ, ਹੁਣ ਵੋਟਾਂ ਚਲੋ ਪਾਲ ਇਹ ਬਾਈ।
ਵਾਹਿਗੁਰੂ।
ਮੜਾ ਖੋਲਿਓ ਮੂੰਹ।
ਲੈ ਯਾਰ, ਜਮੀ ਬਾਰਡਰ ਤੇ ਬੈਠੇ ਯਾਰ ਬੰਦੇ। ਇੱਕ ਮਿੰਟ ਬਾਈ, ਰਤਨ ਬਾਈ ਦੱਸਿਓ, ਤਿੰਨ ਤਿੰਨ ਕਿਲੋਮੀਟਰ ਅੰਦਰ ਜਾ ਕੇ ਖੇਤੀ ਕਰਨ ਜਾਂਦੇ?
ਹੁਣ ਇਹ ਨਹੀਂ, ਤਿੰਨ ਤਿੰਨ ਕਿੱਲੇ ਅੰਦਰ ਆ ਅੱਗੇ ਜਾ ਕੇ।
ਹਾਂ ਜੀ।
ਇਹਦੇ ਚ ਕੀ ਆ, ਦਸ ਵਜੇ ਇਹਨਾਂ ਨੇ ਜਾਣਾ, ਪੰਜ ਵਜੇ ਵਾਪਸ ਆਉਣਾ, ਆਧਾਰ ਕਾਰਡ ਲੈ ਜਾਂਦੇ ਆ। ਪਰ ਹੁਣ ਜਿਹੜੀਆਂ ਉਹ ਜ਼ਮੀਨਾਂ ਖਰਾਬ ਹੋ ਗਈਆਂ, ਉਹ ਕਿੰਨਾ ਔਖਾ ਗਾ, ਬਾਹਰਲੇ ਬੰਦੇ ਨੂੰ ਅੰਦਰ ਨਹੀਂ ਜਾਣ ਦਿੰਦੇ, ਮੋਬਾਈਲ ਮੋਬਾਈਲ ਵੀ ਬਾਹਰ ਰਖਾਉਂਦੇ ਆ, ਸਾਰਾ ਕੁਝ ਰਖਾਉਂਦੇ ਆ।
ਠੀਕ ਹੈ ਜੀ। ਸਹੀ ਗੱਲ ਆ, ਉਹ ਕਿਵੇਂ ਸਹੀ ਹੋਣਗੇ? ਸਹੀ ਗੱਲ
ਮਤਲਬ ਆਪਾਂ ਇਹ ਚਾਹੁੰਦੇ ਆ, ਤੁਹਾਨੂੰ ਤਾਂ ਹੀ ਸੱਦਿਆ ਇੱਥੇ ਵੀ ਇਹ ਸਾਰੀਆਂ ਜ਼ਮੀਨਾਂ ਜਿੰਨਾ ਹੋ ਸਕਿਆ ਤੇਲ ਇਹਨਾਂ ਨੂੰ ਆਪਾਂ ਦੇ ਦਈਏ ਜਾਂ ਟਰੈਕਟਰ ਆਪਾਂ ਕਰਾਹੇ ਲਾ ਕੇ ਜਿੰਨਾ ਹੋ ਸਕਿਆ, ਕੋਈ ਕੋਈ ਬੀਜ ਦੀ ਲੋੜ ਆ, ਕੋਈ ਹੋਰ ਲੋੜ ਆ, ਜਿੰਨਾ ਆਪਾਂ ਕਰ ਸਕਦੇ ਆ ਆਪਦੀ ਸ਼ਰਧਾ ਮੁਤਾਬਕ।
ਜੀ। ਨਾ ਕੋਈ ਚੱਕਰ ਨਹੀਂ, ਜਿੰਨਾ ਵੀ ਹੋਇਆ ਬਾਈ ਵੱਧ ਤੋਂ ਵੱਧ ਕਰਾਂਗੇ। ਹਾਂ
ਜਿਵੇਂ ਅੱਜ ਹਰਜੀਤ ਹਰਮਨ ਬਾਈ ਨੇ ਦੋ ਕਿਸ਼ਤੀਆਂ ਦਿੱਤੀਆਂ, ਆਪਾਂ ਕਰ ਲਈਏ, ਕਿਉਂਕਿ ਸਾਰਾ ਪਾਣੀ ਸਤਲੁਜ ਦਾ ਇਹਨਾਂ ਕੋਲੇ ਆਉਣਾ।
ਜੀ ਜੀ ਬਾਈ,
ਇਹਨਾਂ ਦੀਆਂ ਘਰ ਵੀ ਕੱਚੇ, ਜ਼ਮੀਨਾਂ ਵੀ ਕੱਚੀਆਂ, ਕੱਲਾ ਵੋਟਾਂ ਹੀ ਪੱਕੀਆਂ ਵਿਚਾਰਿਆਂ ਦੀਆਂ।
ਠੀਕ ਹੈ ਜੀ। ਨਾ ਨਾ, ਕੋਈ ਚੱਕਰ ਨਹੀਂ ਬਾਈ, ਕੋਈ ਚੱਕਰ ਨਹੀਂ ਬਾਈ।
ਮਤਲਬ ਬਹੁਤ ਉਹਦੇ ਚ ਨੇ ਆਪਾਂ ਇਹ ਇੱਕ ਦੋ ਪਿੰਡਾਂ ਦਾ ਆਪਾਂ ਸਹੀ ਕਰਨਾ ਹੀ ਕਰਨਾ, ਠੀਕ ਹੈ ਨਾ?
ਬਾ ਠੀਕ ਆ ਬਾਈ, ਜਿਵੇਂ ਇੱਥੇ ਸੇਵਾ ਲਾਉਂਗੇ।
ਦੋ ਦੋ ਦੋ
ਬਾਈ ਸਾਰੇ ਰਲ ਮਿਲ ਕੇ ਕਰਾਂਗੇ ਬਾਈ।
ਓਕੇ।
ਦੋ ਹਜ਼ਾਰ ਤੇਈ ਚ ਵੀ ਇਹਨਾਂ ਦਾ ਹੋਇਆ ਨਹੀਂ।
ਹਾਂ, ਦੋ ਹਜ਼ਾਰ ਤੇਈ ਚ
ਦੋ ਹਜ਼ਾਰ ਤੇਈ ਚ ਅਠਾਹਠ ਅੱਠ ਸੌ ਰੁਪਿਆ ਸਰਕਾਰ ਨੇ ਦਿੱਤਾ, ਉਹਦੇ ਚ ਵੀ ਕਾਟ ਲਾ ਲਈ ਪ੍ਰਸ਼ਾਸਨ ਨੇ, ਕਿਸੇ ਦਾ ਅੱਠ ਸੌ ਕੱਟ ਲਿਆ, ਹਜ਼ਾਰ ਕੱਟ ਲਿਆ, ਅਠਾਰਾਂ ਸੌ ਕੱਟ ਲਿਆ।
ਜੀ ਬਾਈ।
ਜ਼ਰੂਰੀ ਆ ਯਾਰ ਇਹ।
ਇਹ ਤਾਂ ਬਾਈ ਪਿਛਲੀ ਵਾਰ ਵੀ ਲੁਕ ਰਿਹਾ ਸੀ, ਐਤਕੀ ਵੀ ਲੁਕ ਰਹਿ ਜਾਂਦੇ ਜੇ ਤੁਸੀਂ ਨਾ।
ਨਹੀਂ ਨਹੀਂ ਨਹੀਂ, ਆਪਾਂ ਕਰਨਾ ਇਹਨਾਂ ਦਾ ਬੰਦਿਆਂ ਦਾ ਕਰਨਾ।
ਟੈਨਸ਼ਨ ਨਾ ਲਓ ਬਾਈ, ਵਾਹਿਗੁਰੂ ਨਾਲ ਆ ਯਾਰ।